ਕਈ ਫਿਲਮਾਂ ਤੇ ਵੀ ਦੋਸ਼ ਲੱਗਦੇ ਨੇ ਕਿ ਪੰਜਾਬੀ ਫਿਲਮਾਂ ਦੇ ਵਿੱਚ ਕਈ ਵਾਰ ਡਬਲ ਮੀਨਿੰਗ ਕਾਮੇਡੀ ਵੀ ਕੀਤੀ ਜਾਂਦੀ ਹੈ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਕਸਰ ਮੈਂ ਇੰਟਰਵਿਊਆਂ 'ਚ ਕਹਿੰਦਾ ਹੁੰਦਾ ਕਿ ਜਿਹੜੀ ਸਾਫ਼ ਸੁਥਰੀ ਚੀਜ਼ ਆ ਨਾ, ਭਾਵੇਂ ਉਹ ਗਾਣਾ ਹੈ ਜਾਂ ਕਾਮੇਡੀ ਹੈ ਜਾਂ ਕੋਈ ਡਾਇਲਾਗ ਹੈ, ਉਹਦੀ ਉਮਰ ਬਹੁਤ ਹੁੰਦੀ ਹੈ। ਤੁਸੀਂ ਮੈਨੂੰ ਇੱਕ ਵੀ ਬੰਦਾ ਦਿਖਾ ਦਿਓ ਵੀ ਜਿਹੜਾ ਜੀ 25 ਸਾਲ ਤੋਂ ਵਲਗੈਰਿਟੀ ਕਰ ਰਿਹਾ ਔਰ ਲੋਕ ਬੜਾ ਪਿਆਰ ਕਰ ਰਹੇ ਆ ਨਾ। ਪਾਣੀ ਦੇ ਬੁਲਬੁਲੇ ਵਾਂਗੂ ਹੁੰਦੀ ਆ ਡਬਲ ਮੀਨਿੰਗ ਕਾਮੇਡੀ ਜਾਂ ਡਬਲ ਮੀਨਿੰਗ ਗੀਤ, ਇਹਨਾਂ ਦੀ ਕੋਈ ਬਹੁਤੀ ਯਾਨੀ ਉਮਰ ਨਹੀਂ ਹੁੰਦੀ ਹੈ। ਮੈਨੂੰ 26-27 ਸਾਲ ਹੋ ਗਏ ਆ ਪੰਜਾਬੀ ਆਵਾਮ ਦੀ ਕਚਹਿਰੀ ਵਿੱਚ ਔਰ ਮੈਂ ਵੀ ਬਸ ਸਾਫ਼ ਸੁਥਰੀ ਕਾਮੇਡੀ ਦੇ ਨਾਲ ਜਿਹੜੀ ਹੈ ਪੰਜਾਬੀਆਂ ਦੀ ਸੇਵਾ ਕਰ ਰਿਹਾ।
ਜਦੋਂ ਅਸੀਂ ਬਚਪਨ ਦੇ ਵਿੱਚ ਕਾਮੇਡੀ ਦੇਖਦੇ ਹੁੰਦੇ ਸੀਗੇ ਦੂਰਦਰਸ਼ਨ ਤੇ, ਤਾਂ ਉਦੋਂ ਬਹੁਤ ਸਾਰੀਆਂ ਜੋੜੀਆਂ ਹੁੰਦੀਆਂ ਸੀ, ਭੋਟੂ ਸ਼ਾਹ, ਕਾਕੇ ਸ਼ਾਹ, ਸੰਤਾ ਬੰਤਾ, ਮਤਲਬ ਕਿ ਸ਼ੁਗਲੀ ਜੁਗਲੀ, ਇਸ ਤੋਂ ਇਲਾਵਾ ਜਸਵਿੰਦਰ ਭੁੱਲਰ ਜੀ ਦੇ ਨਾਲ ਜਿਹੜਾ ਬਾਲਮੁਕੰਦ ਸ਼ਰਮਾ ਜੀ, ਤਾਂ ਇਹ ਜੋੜੀਆਂ ਬਹੁਤ ਸਾਰੀਆਂ ਹੁੰਦੀਆਂ ਸੀ, ਭਗਵੰਤ ਮਾਨ ਜੀ ਦੇ ਨਾਲ ਜਗਤਾਰ ਜੱਗੀ ਜੀ। ਤਾਂ ਪਹਿਲੀ ਵਾਰ ਇੱਕ ਵੱਡੀ ਕੋਲੈਬੋਰੇਸ਼ਨ ਹੋਣ ਜਾ ਰਹੀ ਹੈ, ਸ਼ੁਗਲੀ ਜੁਗਲੀ ਦੇ ਨਾਲ ਭੋਟੂ ਸ਼ਾਹ ਜੀ ਨਜ਼ਰ ਆਉਣ ਵਾਲੇ ਨੇ ਤੇ ਫਿਲਮ ਦਾ ਨਾਮ ਹੈ ਭਾਜੀ ਹੋ ਗਏ ਰਾਜੀ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਦੈਨਿਕ ਸਵੇਰਾ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਯਾਨੀ ਭੋਟੂ ਸ਼ਾਹ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ। ਔਰ
ਸਵਾਗਤ ਭਾਈ ਦਾ ਵੀ ਕਰ ਲਈਏ।
Thank you, thank you.
ਸਭ ਤੋਂ ਪਹਿਲਾਂ ਤਾਂ ਇਹੀ ਪੁੱਛਣਾ ਚਾਹੂੰਗਾ ਵੀ ਇਹ ਕੋਲੈਬੋਰੇਸ਼ਨ ਬਹੁਤ ਵੱਡੀ ਹੋਣ ਜਾ ਰਹੀ ਹੈ, ਕਾਫੀ ਕਾਮੇਡੀਅਨ ਜਿਹੜੇ ਇਸ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੇ ਨੇ, ਸੋ ਕੋਲੈਬੋਰੇਸ਼ਨ ਹੋਈ ਕਿਵੇਂ ਹੈ, ਸਭ ਤੋਂ ਪਹਿਲਾਂ ਦੱਸੋ ਜੀ।
ਹੋਈ ਤੇ ਸਾਡੇ ਦੋਸਤ ਨੇ ਅਨਿਲ ਭਾਖੜੀ ਜੀ, ਉਹਨਾਂ ਨੇ, ਜੀਐਸ ਭਾਜੀ ਆਏ ਸੀ ਇੰਡੀਆ ਤੇ ਕਹਿੰਦੇ ਫਿਲਮ ਬਣਾਉਣੀ ਹੈ, ਵੱਡੀ ਫਿਲਮ ਬਣਾਉਣੀ ਹੈ। ਤੇ ਅਸੀਂ ਉਹਨਾਂ ਨੂੰ ਆਈਡੀਆ ਦਿੱਤਾ ਕਿ ਵੱਡੀ ਫਿਲਮ ਫਾਈਨਲ ਹੁੰਦਿਆਂ ਟਾਈਮ ਲੱਗ ਜਾਂਦਾ, ਤੁਸੀਂ ਜਾਣਾ ਵਾਪਸ, ਤੇ ਆਪਾਂ ਇੱਕ ਸ਼ਾਰਟ ਫਿਲਮ ਬਣਾਈਏ। ਸ਼ਾਰਟ ਫਿਲਮ ਬਣਾ ਕੇ ਅਸੀਂ ਪਹਿਲਾਂ ਇੱਕ ਦੇਖੀਏ ਕਿ ਕੀ ਲੋਕਾਂ ਦਾ ਕੀ ਰਿਸਪੌਂਸ ਹੈ। ਤੇ ਮੇਨ ਜਿਹੜਾ ਟਾਰਗੇਟ ਸੀਗਾ ਆਪਣੇ ਦਿਮਾਗ 'ਚ ਸੀਗਾ ਕਿ ਜਿਹੜੇ ਲੋਕ ਦੋ ਨੰਬਰ 'ਤੇ ਜਾ ਰਹੇ ਨੇ, ਜੋ ਪਿੱਛੇ ਇੰਸੀਡੈਂਟਸ ਹੋਏ ਨੇ, ਅਸੀਂ ਇਹ ਲੋਕਾਂ ਤੱਕ ਮੈਸੇਜ ਪਹੁੰਚਾਈਏ ਤੇ ਮੈਸੇਜ ਵੀ ਪਹੁੰਚਾਈਏ ਤੇ ਨਾਲ ਆਪਾਂ ਕਾਮੇਡੀ ਵੀ ਆਪਾਂ ਇਹਦੇ 'ਚ ਨਾਲ ਪੇਸ਼ ਕਰੀਏ। ਤੇ ਸਾਡਾ ਸ਼ੁਰੂ ਤੋਂ ਹੀ ਟਾਰਗੇਟ ਰਿਹਾ ਹੈ ਕਿ ਅਸੀਂ ਜਿੰਨੇ ਵੀ ਆਰਟਿਸਟ, ਜਿੰਨੇ ਕਮੇਡੀਅਨ, ਸਾਰਿਆਂ ਨਾਲ ਬਹੁਤ ਪਿਆਰ ਹੈ ਸਾਰਿਆਂ ਨੂੰ। ਅੱਗੇ ਵੀ ਆਪਾਂ ਕਾਫੀ ਫਿਲਮਾਂ ਬਣਾਈਆਂ ਜਿਹਦੇ 'ਚ ਆਪਾਂ ਸਾਰਿਆਂ ਨੂੰ ਤਕਰੀਬਨ ਨਾਲ ਲੈ ਕੇ ਚੱਲਦੇ ਹਾਂ। ਕਦੀ ਕਿਸੇ ਨਾਲ ਆਪਾਂ ਕੋਈ ਕੰਪੀਟੀਸ਼ਨ ਨਹੀਂ ਕੀਤਾ ਕਿ ਇਹਨੂੰ ਨਹੀਂ ਲੈਣਾ ਜਾਂ ਇਹਨੂੰ ਨਹੀਂ ਲੈਣਾ ਜਾਂ ਇਹਨੂੰ ਨਹੀਂ ਲੈਣਾ। ਤੇ ਸੋ ਸਾਰੇ ਇਕੱਠੇ ਹੋ ਕੇ, ਸਾਰੇ ਕਾਮੇਡੀਅਨ ਇਕੱਠੇ ਹੋ ਕੇ, ਹਾਲੇ ਸ਼ਾਇਦ ਤੁਹਾਨੂੰ ਜਦੋਂ ਤੱਕ ਇੱਕ ਦੋ ਸੀਨ ਹੋਰ ਹੈਗੇ ਨੇ, ਆਪਾਂ ਉਹ ਆਰਟਿਸਟ ਦਾ ਨਾਮ ਨਹੀਂ ਲਿਆ, ਉਹ ਜਦੋਂ ਫਿਲਮ ਆਏਗੀ ਸਾਹਮਣੇ ਤਾਂ ਉਹ ਆਰਟਿਸਟ ਵੀ ਬਹੁਤ ਅੱਛੇ ਕਮੇਡੀਅਨ ਨੇ ਜਿਨ੍ਹਾਂ ਨੇ ਆਉਣਾ ਹਾਲੇ ਇਹਦੇ ਵਿੱਚ। ਹਾਂ।
ਤੇ ਸ਼ੁਗਲੀ ਜੁਗਲੀ ਦੀ ਪੂਰੀ ਟੀਮ ਆ ਚੁੱਕੀ ਹੈ, ਇਹਨਾਂ ਨਾਲ ਬਾਅਦ ਵਿੱਚ ਗੱਲ ਕਰਦੇ, ਪਹਿਲਾਂ ਭੁੱਟੂ ਭਾਜੀ ਨਾਲ ਗੱਲ ਕਰਦੇ ਹਾਂ। ਭਾਜੀ, ਇੱਕ ਜਿਸ ਤਰ੍ਹਾਂ ਇਹਨਾਂ ਨਾਲ ਗੱਲ ਕੀਤੀ ਮੈਂ, ਕਾਫੀ ਵੱਡੀ ਕੋਲੈਬੋਰੇਸ਼ਨ ਹੋਣ ਜਾ ਰਹੀ ਹੈ, ਕਾਫੀ ਕਾਮੇਡੀਅਨਸ ਸਾਨੂੰ ਪੋਸਟਰ ਦੇ ਵਿੱਚ ਨਜ਼ਰ ਆ ਰਹੇ ਨੇ, ਸੋ ਤੁਹਾਡੇ ਤੱਕ ਅਪਰੋਚ ਕਿਸ ਤਰ੍ਹਾਂ ਹੋਈ ਕਿ ਫਿਲਮ ਬਣਾ ਰਹੇ ਨੇ ਤੇ ਭੋਟੂ ਸ਼ਾਹ ਨੂੰ ਵੀ ਨਾਲ ਲੈਂਦੇ
ਆ? ਦੇਖੋ ਜੀ, ਆਪਣੀ ਗੱਲਬਾਤ ਸਾਡੀ ਫੋਨ ਤੇ ਸ਼ੁਗਲੀ ਜੁਗਲੀ ਨਾਲ ਪਹਿਲਾਂ ਤੋਂ ਹੁੰਦੀ ਰਹੀ ਹੈ ਔਰ ਇਹ ਬਹੁਤ ਪਿਆਰ ਸਤਿਕਾਰ ਵਾਲੇ ਬੰਦੇ ਨੇ। ਜਿਵੇਂ ਇਹਨਾਂ ਨੇ ਦੱਸਿਆ ਵੀ ਇਹ ਸਾਰਿਆਂ ਨੂੰ ਇਕੱਠਿਆਂ ਕਰਕੇ ਪੰਜਾਬ ਦੇ ਕਾਮੇਡੀਅਨਸ ਜਾਂ ਪੰਜਾਬ ਦੇ ਆਰਟਿਸਟ ਇੱਕ ਪਲੇਟਫਾਰਮ 'ਤੇ ਲੈ ਕੇ ਜਾਈਏ ਉਹਨਾਂ ਨੂੰ। ਸੋ ਇਹ ਜਿਹੜੀ ਮੂਵੀ ਆ ਭਾਜੀ ਹੋ ਗਏ ਰਾਜੀ, ਬਹੁਤ ਅੱਛਾ ਇਹਦੇ ਵਿੱਚ ਸੁਨੇਹਾ ਵੀ ਆ ਕਿ ਇਨਲੀਗਲ ਨਾ, ਬਾਹਰਲੇ ਮੁਲਕਾਂ 'ਚ ਡੌਂਕੀਆਂ ਲਾ ਕੇ ਨਾ ਜਾਓ, ਆਪਣੇ ਮੁਲਕ 'ਚ ਬਹੁਤ ਅੱਛਾ ਕੰਮ ਹੈ, ਜਾਣਾ ਤੇ ਲੀਗਲ ਤਰੀਕੇ ਦੇ ਨਾਲ ਜਾਓ। ਔਰ ਇਹਦੇ ਵਿੱਚ ਬਹੁਤ ਸਾਰਾ ਮੈਸੇਜ ਜਿਹੜਾ ਔਰ ਹਾਸਾ ਠੱਠਾ ਵੀ ਆ। ਔਰ ਮੈਨੂੰ ਪਹਿਲੀ ਵਾਰੀ ਸ਼ੁਗਲੀ ਜੁਗਲੀ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਮੈਨੂੰ ਬਹੁਤ ਅੱਛਾ ਲੱਗਾ। ਔਰ ਮੈਂ ਆਸ ਕਰਦਾ ਕਿ ਪੰਜਾਬੀ ਆਵਾਮ ਨੂੰ ਇਹ ਜਿਹੜੀ ਸ਼ਾਰਟ ਫਿਲਮ ਹੈ ਭਾਜੀ ਹੋ ਗਏ ਰਾਜੀ ਬਹੁਤ ਜ਼ਿਆਦਾ ਪਸੰਦ ਆਏਗੀ।
ਜੀ, ਜੇ ਆਪਾਂ ਹੁਣ ਕਾਮੇਡੀ ਦੀ ਗੱਲ ਕਰੀਏ ਤਾਂ ਕਈ ਫਿਲਮਾਂ 'ਤੇ ਵੀ ਦੋਸ਼ ਲੱਗਦੇ ਨੇ ਕਿ ਪੰਜਾਬੀ ਫਿਲਮਾਂ ਦੇ ਵਿੱਚ ਕਈ ਵਾਰ ਡਬਲ ਮੀਨਿੰਗ ਕਾਮੇਡੀ ਵੀ ਕੀਤੀ ਜਾਂਦੀ ਹੈ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਅਕਸਰ ਮੈਂ ਇੰਟਰਵਿਊਆਂ 'ਚ ਕਹਿੰਦਾ ਹੁੰਦਾ ਕਿ ਜਿਹੜੀ ਸਾਫ਼ ਸੁਥਰੀ ਚੀਜ਼ ਆ ਨਾ, ਭਾਵੇਂ ਉਹ ਗਾਣਾ ਹੈ ਜਾਂ ਕਾਮੇਡੀ ਹੈ ਜਾਂ ਕੋਈ ਡਾਇਲਾਗ ਹੈ, ਉਹਦੀ ਉਮਰ ਬਹੁਤ ਹੁੰਦੀ ਆ। ਤੁਸੀਂ ਮੈਨੂੰ ਇੱਕ ਵੀ ਬੰਦਾ ਦਿਖਾ ਦਿਓ ਵੀ ਜਿਹੜਾ ਜੀ 25 ਸਾਲ ਤੋਂ ਵਲਗੈਰਿਟੀ ਕਰ ਰਿਹਾ ਔਰ ਲੋਕ ਬੜਾ ਪਿਆਰ ਕਰ ਰਹੇ ਆ ਨਾ, ਜਾਂ ਕੋਈ 20 ਸਾਲਾਂ ਤੋਂ ਵਲਗੈਰਿਟੀ ਗਾਣੇ ਆ ਰਹੇ ਫਲਾਣੇ ਸਿੰਗਰ ਦੇ, ਬਹੁਤ ਸੁਣੇ ਜਾ ਰਹੇ। ਇਹ ਥੋੜ੍ਹੇ ਟਾਈਮ ਲਈ ਹੁੰਦੇ ਆ, ਇੱਕ ਪਾਣੀ ਦੇ ਬੁਲਬੁਲੇ ਵਾਂਗੂ ਹੁੰਦੀ ਆ ਡਬਲ ਮੀਨਿੰਗ ਕਾਮੇਡੀ ਜਾਂ ਡਬਲ ਮੀਨਿੰਗ ਗੀਤ। ਇਹਨਾਂ ਦੀ ਕੋਈ ਬਹੁਤੀ ਜਾਣੀ ਉਮਰ ਨਹੀਂ ਹੁੰਦੀ। ਇਸ ਕਰਕੇ ਇਹ ਇਸ ਫਿਲਮ ਦੇ ਵਿੱਚ ਸਾਰਾ ਸਾਫ਼ ਸੁਥਰਾ ਐਕਟ ਕੀਤਾ, ਸਾਫ਼ ਸੁਥਰੇ ਡਾਇਲੌਗ ਆ ਔਰ ਸਾਫ਼ ਸੁਥਰੀ ਸਕ੍ਰਿਪਟ ਹੈ। ਔਰ ਮੇਰੀ ਵੀ ਜਿੰਨੀ ਕੋਸ਼ਿਸ਼, ਮੈਨੂੰ 26-27 ਸਾਲ ਹੋ ਗਏ ਆ ਪੰਜਾਬੀ ਆਵਾਮ ਦੀ ਕਚਹਿਰੀ ਵਿੱਚ, ਔਰ ਮੈਂ ਵੀ ਬਸ ਸਾਫ਼ ਸੁਥਰੀ ਕਾਮੇਡੀ ਦੇ ਨਾਲ ਜਿਹੜੀ ਹੈ ਪੰਜਾਬੀਆਂ ਦੀ ਸੇਵਾ ਕਰ ਰਿਹਾ।
ਸੋ ਸ਼ੂਟਿੰਗ ਦੀ ਜੇ ਮੈਂ ਗੱਲ ਕਰਾਂ, ਕਹਿੰਦੇ ਅਮਰੀਕਾ ਦੇ ਵਿੱਚ ਵੀ ਸ਼ੂਟਿੰਗ ਹੋਣ ਜਾ ਰਹੀ ਹੈ, ਜਿਹੜਾ ਅਗਲਾ ਪਾਰਟ ਜਿਹੜਾ ਆ, ਥੋੜ੍ਹਾ ਸ਼ੂਟਿੰਗ ਜਿਹੜੀ ਰਹਿ ਚੁੱਕੀ ਹੈ ਉਹ ਅਮਰੀਕਾ ਦੇ ਵਿੱਚ ਹੋਵੇਗੀ। ਤੁਸੀਂ ਅਮਰੀਕਾ ਨਾਲ ਜਾ ਰਹੇ ਹੋ?
ਨਹੀਂ ਜੀ, ਮੈਂ ਬਿਲਕੁਲ ਨਹੀਂ ਜਾ ਰਿਹਾ। ਮੇਰਾ ਜਿਹੜਾ ਫਿਲਮ ਦਾ ਪਾਰਟ ਆ ਉਹ ਇੱਥੇ ਹੋ ਚੁੱਕਾ ਪੂਰਾ। ਮੇਰਾ ਜਿੰਨਾ ਵੀ ਸੀਨ ਸੀਗਾ ਇੱਥੇ ਨਿਕਲ ਚੁੱਕਿਆ, ਮੈਂ USA ਨਹੀਂ ਜਾ ਰਿਹਾ। ਬਾਕੀ GS ਪਾ ਜਿਹੜੇ ਪ੍ਰੋਡਿਊਸਰ ਨੇ ਉਹ USA ਰਹਿੰਦੇ ਨੇ, ਉੱਥੇ ਦੇ ਕੁਛ ਆਰਟਿਸਟ ਲੈਣਗੇ, ਕੁਛ ਇੱਥੋਂ ਜਾਣਗੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ।